ਕਦੇ ਨਾ ਕਦੇ ਫੇਸਬੁੱਕ ਚਲਾਉਂਦੇ ਟਾਈਮ ਇਹ ਵਾਲੀ ਚੀਜ਼ ਤੁਹਾਡੇ ਸਾਹਮਣੇ ਆਈ ਹੋਣੀ ਤੇ ਤੁਸੀਂ ਇਹਨੂੰ ਇਗਨੋਰ ਕਰਤਾ ਹੋਣਾ, ਕਿਉਂਕਿ ਬਹੁਤ ਸਾਰੇ ਲੋਕ ਇਸ ਚੀਜ਼ ਨੂੰ ਇਗਨੋਰ ਕਰ ਦਿੰਦੇ ਹੈਗੇ। ਜੇਕਰ ਤੁਸੀਂ ਫੇਸਬੁੱਕ ਤੋਂ ਪੈਸੇ ਕਮਾ ਰਹੇ ਹੋਗੇ ਜਾਂ ਕਮਾਉਣਾ ਚਾਹੁੰਦੇ ਹੋ, ਫੇਸਬੁੱਕ ਤੇ ਪੇਜ ਬਣਿਆ, ਆਈਡੀ ਬਣੀ ਆ, ਕੰਮ ਕਰਦੇ ਹੋ, ਤਾਂ ਤੁਹਾਡੇ ਲਈ ਬਹੁਤ ਜ਼ਰੂਰੀ ਚੀਜ਼ ਹੈਗੀ ਆ। ਤਾਂ ਇਹਨੂੰ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਤਾਂ ਇਸ ਬਾਰੇ ਦੱਸਾਂਗੇ ਕਿ ਇਹ ਇੰਨੀ ਜ਼ਰੂਰੀ ਕਿਉਂ ਆ, ਇਹਦਾ ਫਾਇਦਾ ਕੀ ਹੁੰਦਾਗਾ, ਫੇਸਬੁੱਕ ਕਿੰਨਾ ਕਿੰਨਾ ਲੋਕਾਂ ਨੂੰ ਇਹ ਵਾਲੀ ਚੀਜ਼ ਦਿੰਦੀ ਹੈਗੀ। ਤਾਂ ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ ਇਦਾਂ ਦੀਆਂ ਹੋਰ ਜਾਣਕਾਰੀਆਂ ਫ੍ਰੀ ਦੇ ਵਿੱਚ ਸਿੱਖਣ ਲਈ। ਤਾਂ ਬਹੁਤ ਸਾਰੇ ਲੋਕਾਂ ਨੂੰ ਇਹ ਵਾਲੀ ਚੀਜ਼ ਜਿਹੜੀ ਮਿਲਦੀ ਹੈਗੀ, ਰਾਈਜ਼ਿੰਗ ਕ੍ਰੀਏਟਰ ਲੇਬਲ। ਤਾਂ ਇਹ ਹੈ ਕੀ ਚੀਜ਼ ਆ, ਕਿਉਂ ਮਿਲਦੀ ਆ, ਕਿਹਨੂੰ ਦਿੰਦੇ ਹੈਗੇ, ਤਾਂ ਇਹਦੇ ਬਾਰੇ ਆਪਾਂ ਪੂਰੀ ਗੱਲਬਾਤ ਦੱਸਾਂਗੇ। ਇਹਦੇ ਬਹੁਤ ਸਾਰੇ ਫਾਇਦੇ ਆ ਮਿੱਤਰੋ। ਜੇਕਰ ਤੁਹਾਨੂੰ ਇਹਨਾਂ ਫਾਇਦਿਆਂ ਬਾਰੇ ਨਹੀਂ ਪਤਾਗਾ ਤਾਂ ਤੁਹਾਨੂੰ ਕੁਝ ਵੀ ਨਹੀਂ ਪਤਾ। ਬਹੁਤ ਸਾਰੇ ਲੋਕ ਇਸ ਚੀਜ਼ ਨੂੰ ਇਗਨੋਰ ਮਾਰ ਦਿੰਦੇ ਹੈਗੇ। ਤਾਂ ਹੁਣ ਮੈਂ ਤੁਹਾਨੂੰ ਇਹਦੇ ਬਾਰੇ ਦੱਸਦਾ। ਤਾਂ ਇਸ ਦਾ ਨਾਮ ਹੈਗਾ ਰਾਈਜ਼ਿੰਗ ਕ੍ਰੀਏਟਰ ਲੇਬਲ। ਤਾਂ ਇਹਦੇ ਨਾਮ ਤੋਂ ਹੀ ਪਤਾ ਲੱਗਦਾ ਕਿ ਇਹ ਰਾਈਜ਼ਿੰਗ ਕ੍ਰੀਏਟਰ ਲੇਬਲ ਯਾਨੀ ਕਿ ਇੱਕ, ਜਿਵੇਂ ਆਪਾਂ ਪੰਜਾਬੀ ਦੇ ਵਿੱਚ ਕਹਿ ਦਿੰਦੇ ਹਾਂ ਕਿ ਉਗਦਾ ਸੂਰਜ ਜਾਂ ਫਿਰ ਚਮਕਦਾ ਸਿਤਾਰਾ, ਇਸ ਟਾਈਪ ਦਾ ਇੱਕ ਟਾਈਟਲ ਹੁੰਦਾਗਾ ਜਿਹੜਾ ਕਿ ਆਪਾਂ ਨੂੰ ਫੇਸਬੁੱਕ ਪ੍ਰੋਵਾਈਡ ਕਰਦੀ ਆ। ਤਾਂ ਹੁਣ ਇਹ ਦਿੰਦੀ ਕਿਉਂ ਆ, ਦਿੰਦੀ ਕਿਹਨਾਂ ਨੂੰ ਆ, ਤਾਂ ਉਹਦੇ ਬਾਰੇ ਆਪਾਂ ਦੱਸਦੇ ਹਾਂ। ਤਾਂ ਹੁਣ ਇੱਥੇ ਆਪਾਂ ਦੇਖੋ ਆਈਡੀ ਖੋਲ ਕੇ ਦਿਖਾਉਣੇ ਆ ਆਪਣੀ। ਆਪਾਂ ਫੇਸਬੁੱਕ ਖੋਲਦੇ ਆ ਤਾਂ ਆਪਾਂ ਨੂੰ ਵੀ ਇਹ ਵਾਲਾ ਲੇਬਲ ਮਿਲ ਗਿਆ। ਅੱਗੇ ਇਹ ਮਿਲਦਾ ਹੁੰਦਾ ਸੀ ਮਹੀਨੇ 2 ਮਹੀਨਿਆਂ ਖਾਤਰ, ਜਾਂ ਫਿਰ ਹੁਣ ਇਹਨਾਂ ਨੇ ਇਹ ਆਏ ਵੀਕਲੀ ਕਰਤਾ, ਕਿਸੇ ਨੂੰ ਵੀਕਲੀ ਚੈਲੰਜ ਦੇ ਵਿੱਚ ਮਿਲਦਾਗਾ। ਤਾਂ ਇਹ ਲੈਣਾ ਵੀ ਬਹੁਤ ਜ਼ਰੂਰੀ ਆ। ਜਿਹੜੇ ਜਿਹੜੇ ਵੀ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹਦਾ ਮੈਂ ਫਾਇਦਾ ਦੱਸ ਦਿੰਦਾ। ਸਭ ਤੋਂ ਪਹਿਲਾ ਫਾਇਦਾ ਇਹ ਆ, ਜਿਨ੍ਹਾਂ ਨੂੰ ਰਾਈਜ਼ਿੰਗ ਕ੍ਰੀਏਟਰ ਨਾਂ ਦਾ ਲੇਬਲ ਮਿਲਦਾਗਾ, ਤਾਂ ਕਿੱਡਾ ਵੀ ਮਰਜ਼ੀ ਛੋਟਾ ਚੈਨਲ ਹੋਵੇ, ਪੇਜ ਬਣਿਆ ਹੋਵੇ, ਤਾਂ ਉਹਨੂੰ ਫੇਸਬੁੱਕ ਖੁਦ ਸਪੋਰਟ ਕਰਦੀ ਹੈ ਜੇਕਰ ਉਸ ਕੋਲੇ ਇਹ ਵਾਲਾ ਲੇਬਲ ਹੈਗਾਗਾ। ਤਾਂ ਸਾਰੇ ਇਹਦੇ ਜਿਹੜੇ ਚੈਲੰਜ ਪੂਰੇ ਕਰਨੇ ਪੈਂਦੇ ਆ। ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਨੂੰ ਦਿਖਾਉਣੇ ਆ ਕਿ ਕਿਸ ਤਰੀਕੇ ਦੇ ਇਹ ਜਿਹੜੀ ਆਪਾਂ ਨੂੰ ਸ਼ੋਅ ਹੋਊਗੀ। ਤਾਂ ਸਭ ਤੋਂ ਪਹਿਲਾਂ ਆਪਾਂ ਪੇਜ ਦੇ ਵਿੱਚ ਚੱਲਦੇ ਹਾਂ, ਕਿਸ ਤਰੀਕੇ ਦੇ ਲੈਵਲ ਆ, ਕਿਵੇਂ ਆ, ਆਪਾਂ ਕੱਲੀ ਕੱਲੀ ਚੀਜ਼ ਐਕਸਪਲੇਨ ਕਰਾਂਗੇ ਤੇ ਇਹਦੇ ਬਾਰੇ ਪੂਰੀ ਨੌਲੇਜ ਦੇਵਾਂਗੇ। ਤਾਂ ਸਭ ਤੋਂ ਪਹਿਲਾਂ ਆਪਾਂ ਗਏ ਫੇਸਬੁੱਕ ਦੇ ਵਿੱਚ। ਫੇਸਬੁੱਕ ਦੇ ਵਿੱਚ ਜਾਣ ਤੋਂ ਬਾਅਦ ਇੱਥੇ ਆਪਾਂ ਟੈਪ ਕਰਾਂਗੇ ਆਪਣੀ ਪ੍ਰੋਫਾਈਲ ਦੇ ਉੱਤੇ। ਤਾਂ ਪ੍ਰੋਫਾਈਲ ਆਪਾਂ ਓਪਨ ਕਰਾਂਗੇ ਤਾਂ ਇੱਥੇ ਦੇਖੋ ਆਪਣੇ ਕੋਲ ਇਹ ਵਾਲਾ ਮਿਲ ਚੁੱਕਿਆ ਹੈਗਾ ਤੇ ਪਟਾਕੇ ਜਿਹੇ ਜਿਹੜੇ ਉਹ ਵੱਜ ਚੁੱਕੇ ਆ। ਆਪਾਂ ਨੂੰ ਚੈਲੰਜ ਆਪਣਾ ਕੰਪਲੀਟ ਹੋ ਗਿਆ ਤੇ ਆਪਾਂ ਨੂੰ ਰਾਈਜ਼ਿੰਗ ਕ੍ਰੀਏਟਰ ਲੈਵਲ ਜਿਹੜਾ ਉਹ ਇੱਕ ਹਫ਼ਤੇ ਖਾਤਰ ਮਿਲ ਚੁੱਕਿਆ ਹੈਗਾ। ਤਾਂ ਹੁਣ ਇਹਨੂੰ ਇਗਨੋਰ ਨਾ ਕਰਿਆ ਕਰੋ। ਕੋਈ ਵੀ ਲੇਬਲ ਫੇਸਬੁੱਕ ਤੋਂ ਮਿਲਦਾ ਤਾਂ ਉਹ ਬਹੁਤ ਜ਼ਰੂਰੀ ਹੈਗਾ। ਤਾਂ ਉਹ ਜਿਹੜੀ ਚੀਜ਼ ਆ ਸਾਂਭ ਕੇ ਰੱਖਿਆ ਕਰੋ, ਉਹਨੂੰ ਬਰਕਰਾਰ ਰੱਖਿਆ ਕਰੋ, ਬਹੁਤ ਕੰਮ ਦੀ ਚੀਜ਼ ਹੁੰਦੀ ਆ। ਤਾਂ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਕਿ ਇਹ ਹੈ ਕੀ ਚੀਜ਼। ਆਪਾਂ ਨੂੰ ਦੇਖੋ ਇੱਥੇ ਜਿੱਥੇ ਲਿਖਿਆ ਹੋਇਆ bathinde wale weekly challenge 0, ਇਹਦੇ ਉੱਤੇ ਓਕੇ ਕਰਾਂਗੇ, ਵੀਕਲੀ ਚੈਲੰਜ ਦੇ ਉੱਤੇ ਓਕੇ ਕਰਾਂਗੇ। ਓਕੇ ਕਰਨ ਤੋਂ ਬਾਅਦ ਆਪਣੇ ਕੋਲ ਇਹ ਵਾਲਾ ਲੈਵਲ ਜਿਹੜਾ ਉਹ ਖੁੱਲ ਜਾਊਗਾ। ਤਾਂ ਖੁੱਲਣ ਤੋਂ ਬਾਅਦ ਹੁਣ ਇੱਥੇ ਸਾਰੇ ਦੇ ਸਾਰੇ ਲੈਵਲ ਆ ਗਏ। ਹੁਣ ਇੱਥੇ ਹੈ ਕੀ? ਇੱਥੇ ਦੇਖੋ 0% ਰਿਮੇਨਿੰਗ ਰਹਿ ਗਿਆ, ਯਾਨੀ ਕਿ ਆਪਾਂ ਕੰਪਲੀਟ ਕਰਤਾ, 1% ਵੀ ਜਿਹੜਾ ਉਹ ਬਾਕੀ ਨਹੀਂ ਰਹਿ ਗਿਆ। ਤਾਂ ਆਪਾਂ ਨੂੰ ਇਹ ਲੇਬਲ ਆ ਜਿਹੜਾ ਮਿਲ ਚੁੱਕਿਆ। ਤਾਂ ਹੁਣ ਇਹਦੇ ਚ ਪਹਿਲਾਂ ਇਹਦੇ ਹੁੰਦੇ ਹੈਗੇ ਟਾਸਕ, ਉਹ ਪੂਰੇ ਕਰਨੇ ਹੁੰਦੇ ਆ, ਉਹ ਤੁਹਾਨੂੰ ਦੱਸ ਦਾਂਗਾ। ਫਿਰ ਇਹਦੋਂ ਮੈਂ ਤੁਹਾਨੂੰ ਪੂਰੇ ਫਾਇਦੇ ਦੱਸੂਗਾ ਕਿ ਕੀ ਫਾਇਦੇ ਨੇ।
ਤਾਂ ਹੁਣ ਇਹਦੇ 'ਚ ਆਪਾਂ ਨੂੰ ਵੀਕਲੀ ਚੈਲੰਜ ਆਇਆ ਸੀ, ਇਹਦੇ ਵਿੱਚ ਸੀਗਾ 50 ਫੋਲੋਵਰ ਚਾਹੀਦੇ ਸੀਗੇ ਆਪਾਂ ਨੂੰ, ਉਹ ਆਪਾਂ ਪੂਰੇ ਕਰਤੇ ਆ। 15 ਪਬਲਿਕ ਪੋਸਟਾਂ ਚਾਹੀਦੀਆਂ ਸੀ ਇੱਕ ਹਫ਼ਤੇ ਦੇ ਵਿੱਚ, ਕੋਈ ਵੀ ਪੋਸਟ ਕਰ ਸਕਦੇ ਹੋ, ਰੀਲ, ਵੀਡੀਓ, ਫੋਟੋ, ਤਾਂ 15 ਚਾਹੀਦੇ ਸੀ, ਇਹ ਵੀ ਆਪਣੇ ਪੂਰੇ ਹੋ ਗਏ। ਤੇ ਰਿਪਲਾਈ ਕਰਨਾ ਸੀ ਕਮੈਂਟਾਂ ਦਾ, ਜਿਹੜੇ ਕਿ ਅਕਸਰ ਲੋਕ ਕਹਿੰਦੇ ਰਹਿੰਦੇ ਆ ਕਿ ਆਪਣੀ ਵੀਡੀਓ ਦੇ ਉੱਤੇ ਕਮੈਂਟ ਨਾ ਲਾਇਆ ਕਰੋ। ਤਾਂ ਫੇਸਬੁੱਕ ਖੁਦ ਕਹਿੰਦੀ ਹੈ ਕਿ ਆਪਣੀ ਵੀਡੀਓ ਦੇ ਉੱਤੇ ਜਵਾਬ ਦਿਓ, ਜੇ ਕੋਈ ਆਪਣੇ ਤੋਂ ਕੋਈ ਗੱਲਬਾਤ ਪੁੱਛ ਰਿਹਾ ਹੈਗਾ ਤਾਂ ਉਹਨੂੰ ਜਵਾਬ ਦਿਓ, ਆਪਣੇ ਕਮੈਂਟਾਂ ਦੇ ਵਿੱਚ ਕਮੈਂਟ ਲਾਓ ਆਪਣੀ ਵੀਡੀਓ ਦੇ ਉੱਤੇ। ਤਾਂ ਦੂਸਰਾ ਆਪਾਂ ਚੈਨਲ ਬਣਿਆ ਹੋਇਆ ਜਿਹੜਾ ਕੀ ਹੈ ਬ੍ਰੌਡਕਾਸਟ, ਤਾਂ ਉਹਦੇ ਵਿੱਚ ਇੱਕ ਮੈਸੇਜ ਭੇਜਣਾ ਸੀ, ਉਹ ਵੀ ਆਪਾਂ ਭੇਜ ਦਿੱਤਾ। ਤਾਂ ਹੁਣ ਆਪਣਾ ਇਹ ਪੂਰਾ ਹੋ ਗਿਆ ਤੇ ਆਪਾਂ ਨੂੰ ਮਿਲ ਗਿਆ ਲੈਵਲ। ਹੁਣ ਇਹਦਾ ਜਿਹੜਾ ਫਾਇਦਾ ਕੀ ਆ? ਪਹਿਲੀ ਗੱਲ ਤਾਂ ਇਹ ਆ ਕਿ ਆਪਾਂ ਨੂੰ ਜੇਕਰ ਆਪਾਂ ਫੇਸਬੁੱਕ ਪੇਜ ਗਰੋ ਕਰਨਾ, ਆਪਾਂ ਜਿਹੜੇ ਆ ਫੇਸਬੁੱਕ ਤੋਂ ਪੈਸੇ ਕਮਾਉਣੇ ਆਗੇ ਜਾਂ ਕੁਝ ਵੀ ਕਰਨਾਗਾ, ਤਾਂ ਉਹਦੇ ਖਾਤਰ ਜੇਕਰ ਆਪਾਂ ਇਹ ਲੈਵਲ ਪੂਰੇ ਕਰਾਂਗੇ, ਨਾਲ ਦੀ ਨਾਲ ਆਪਣੀ ਗਰੋਥ ਜ਼ਿਆਦਾ ਹੋਣੀ ਹੈ। ਜੇਕਰ ਆਪਾਂ ਨੂੰ ਇੱਥੇ 50 ਫੋਲੋਵਰਾਂ ਦਾ ਟਾਰਗੇਟ ਦਿੱਤਾ ਸੀ, ਆਪਾਂ ਟਾਰਗੇਟ ਪੂਰਾ ਕੀਤਾ, ਤਾਂ ਆਪਣੀ ਜਿਹੜੀ ਆ ਗਰੋਥ ਹੋਈ ਆ, ਆਪਣੇ ਨਾਲ ਫੋਲੋਵਰ ਜੁੜੇ ਆ। ਦੂਸਰਾ, ਆਪਾਂ ਨੂੰ ਪੋਸਟਾਂ ਪਾਉਣ ਖਾਤਰ ਇਹ ਕਹਿ ਰਹੇ ਆ ਕਿ ਹਫ਼ਤੇ ਦੇ ਵਿੱਚ 15 ਪੋਸਟਾਂ ਪਾਓ, ਤਾਂ ਇਹਦੇ ਨਾਲ ਆਪਣਾ ਵੀ ਜਿਹੜਾ ਉਤਸ਼ਾਹ ਵੱਧਦਾ ਗਾ ਤੇ ਆਪਾਂ ਟਾਰਗੇਟ ਨੂੰ ਪੂਰਾ ਕਰਦੇ ਆ। ਪੂਰਾ ਕਰਨ ਨਾਲ ਨਾਲੇ ਤਾਂ ਆਪਣੀ ਗਰੋਥ ਦੁੱਗਣੀ ਹੁੰਦੀ ਆ ਤੇ ਨਾਲੇ ਆਪਾਂ ਨੂੰ ਇੱਕ ਟਾਰਗੇਟ ਮਿਲ ਜਾਂਦਾਗਾ। ਤਾਂ ਪਹਿਲਾ ਫਾਇਦਾ ਤਾਂ ਇਹ ਹੋ ਗਿਆ। ਤੇ ਦੂਸਰਾ ਫਾਇਦਾ ਇਹ ਹੋ ਗਿਆ, ਜਿਹਨੂੰ ਰਾਈਜ਼ਿੰਗ ਕ੍ਰੀਏਟਰ ਲੈਵਲ ਮਿਲਦਾਗਾ, ਉਹਦਾ ਫਾਇਦਾ ਇਹ ਆ ਕਿ ਜਿੰਨਾ ਵੀ ਕੋਈ ਛੋਟਾ ਕ੍ਰੀਏਟਰ ਹੋਊਗਾ, ਉਹਨੂੰ ਇਹ ਲੇਬਲ ਮਿਲਦਾਗਾ, ਤਾਂ ਉਹਨੂੰ ਖੁਦ ਰੀਚ ਵੱਧ ਜਾਂਦੀ ਆ। ਯਾਨੀ ਕਿ ਜੇਕਰ ਤੁਹਾਡਾ ਫੇਸਬੁੱਕ ਪੇਜ ਬਣਿਆ, ਆਈਡੀ ਨੂੰ ਪ੍ਰੋਫੈਸ਼ਨਲ ਦੇ ਵਿੱਚ ਕੀਤਾ ਹੋਇਆ, ਤੁਹਾਡੀਆਂ ਵੀਡੀਓ ਵਗੈਰਾ ਨਹੀਂ ਚੱਲ ਰਹੀਆਂ, ਤਾਂ ਤੁਸੀਂ ਆਹ ਵਾਲੇ ਟਾਸਕ ਪੂਰੇ ਕਰਨੇ ਜਿਹੜੇ ਆ ਉਹ ਸ਼ੁਰੂ ਕਰ ਦਿਓ। ਮੈਂ ਗਰੰਟੀ ਦਿੰਦਾ ਤੁਹਾਡੀ ਗਰੋਥ ਦੁੱਗਣੀ ਹੋਊਗੀ। ਜੇਕਰ ਤੁਹਾਨੂੰ ਪੈਸੇ ਨਹੀਂ ਬਣ ਰਹੇ ਫੇਸਬੁੱਕ ਤੋਂ, ਯਾਨੀ ਕਿ ਘੱਟ ਅਰਨਿੰਗ ਹੁੰਦੀ ਹੈ, ਤਾਂ ਤੁਸੀਂ ਇਹ ਵਾਲੀਆਂ ਚੀਜ਼ਾਂ ਨੂੰ ਪੂਰਾ ਕਰੋ, ਇਹਨਾਂ ਦੇ ਚੈਲੰਜ ਪੂਰੇ ਕਰੋ, ਫਿਰ ਤੁਹਾਨੂੰ 100% ਗਰੋਥ ਮਿਲੂਗੀ ਦੁੱਗਣੀ। ਤੇ ਨਾਲ ਦੀ ਨਾਲ ਤੁਹਾਨੂੰ ਫੇਸਬੁੱਕ ਵੀ ਸਪੋਰਟ ਕਰੂ ਜਿਨ੍ਹਾਂ ਜਿਨ੍ਹਾਂ ਨੂੰ ਇਹ ਲੇਬਲ ਮਿਲਦਾਗਾ, ਕਿਉਂਕਿ ਇਹ ਉਹਨਾਂ ਨੂੰ ਹੀ ਦਿੰਦੇ ਹੈਗੇ ਜਿਹੜੇ ਜਿਹੜੇ ਵੀ ਕੰਮ ਕਰ ਰਹੇ ਆ, ਚੈਲੰਜ ਪੂਰੇ ਕਰਦੇ ਆ। ਤੇ ਨਾਲ ਦੀ ਨਾਲ ਜਿਹੜੀ ਵੀ ਤੁਹਾਡੀ ਕੈਟਾਗਰੀ ਹੋਈ, ਭਾਵੇਂ ਤੁਹਾਡੀ ਟੈਕ ਹੋਈ, ਭਾਵੇਂ ਤੁਹਾਡੀ ਨਿਊਜ਼ ਚੈਨਲ ਵਾਲੀ ਹੋਈ, ਭਾਵੇਂ ਤੁਹਾਡੀ ਬਲੌਗ ਵਾਲੀ ਹੋਈ, ਤਾਂ ਉਹਨਾਂ ਚੀਜ਼ਾਂ ਦੇ ਵਿੱਚ ਤੁਹਾਡਾ ਕੰਟੈਂਟ ਆ ਜਿਹੜਾ, ਤੁਹਾਡੀ ਵੀਡੀਓ ਰੈਕਮੈਂਡੇਸ਼ਨ ਦੇ ਵਿੱਚ ਜਾਊਗੀ। ਉਹਨਾਂ ਜਿਹੜੇ ਵੀ ਤੁਹਾਡੇ ਸੇਮ ਮਤਲਬ ਕੰਟੈਂਟ ਹੋਇਆ ਉਸ ਟਾਈਪ ਦਾ, ਤਾਂ ਉਹਨਾਂ ਦੀਆਂ ਵੀਡੀਓ ਦੇ ਨਾਲ ਤੁਹਾਡੀਆਂ ਵੀਡੀਓ ਅੱਗੇ ਪਿੱਛੇ ਚੱਲਣਗੀਆਂ। ਜ਼ਿਆਦਾ ਤੋਂ ਜ਼ਿਆਦਾ ਫੇਸਬੁੱਕ ਇਸ ਚੀਜ਼ ਦੇ ਵਿੱਚ ਸਪੋਰਟ ਕਰੂਗੀ। ਤਾਂ ਕੋਈ ਵੀ ਲੇਬਲ ਮਿਲਦਾਗਾ ਤਾਂ ਉਹਨੂੰ ਤੁਸੀਂ ਇਗਨੋਰ ਨਾ ਕਰਿਆ ਕਰੋ। ਇੱਕ ਤਾਂ ਆਪਣਾ ਜ਼ਿਆਦਾਤਰ ਮਿਲਦਾ ਰਾਈਜ਼ਿੰਗ ਕ੍ਰੀਏਟਰ ਲੇਬਲ ਤੇ ਇੱਕ ਕਨਸਟੈਂਟ ਰੀਲ ਕ੍ਰੀਏਟਰ, ਯਾਨੀ ਕਿ ਜਿਹੜਾ ਰੈਗੂਲਰ ਰੀਲਾਂ ਪਾ ਰਿਹਾ ਉਹਨੂੰ ਕਨਸਟੈਂਟ ਰੀਲ ਕ੍ਰੀਏਟਰ ਦਾ ਜਿਹੜਾ ਲੇਬਲ ਮਿਲ ਜਾਂਦਾਗਾ। ਤਾਂ ਉਹਨਾਂ ਨੂੰ ਇਹ ਤਾਈਓ ਮਿਲਦਾਗਾ ਜਿਹੜੇ ਵੀ ਰੈਗੂਲਰ ਇਹ ਚੀਜ਼ਾਂ ਕਰਦੇ ਰਹਿੰਦੇ ਹੈਗੇ। ਤਾਂ ਤੁਸੀਂ ਵੀ ਇਹ ਚੀਜ਼ਾਂ ਅਜਮਾਇਆ ਕਰੋ, ਕਰਿਆ ਕਰੋ, ਤੁਹਾਨੂੰ ਵੀ ਇਹ ਚੀਜ਼ਾਂ ਮਿਲਣਗੀਆਂ ਤੇ ਨਾਲ ਦੀ ਨਾਲ ਫੇਸਬੁੱਕ ਦੇ ਵੱਲੋਂ ਵੀ ਦੁੱਗਣੀ ਜਿਹੜੀ ਉਹ ਸਪੋਰਟ ਤੁਹਾਨੂੰ ਮਿਲੂਗੀ। ਤਾਂ ਵੀਕਲੀ ਚੈਲੰਜ ਆਉਂਦੇ ਆ, ਹਰ ਇੱਕ ਬੰਦੇ ਨੇ ਆਪਣੀ ਇੱਥੇ ਜਾ ਕੇ ਇਹ ਚੈੱਕ ਕਰਨਾ। ਜਦੋਂ ਵੀ ਇਹ ਲੈਵਲ ਤੁਹਾਡਾ ਪੂਰਾ ਹੋ ਜਾਊਗਾ, ਲੇਵਲ ਪੂਰਾ ਹੋ ਜੂ, ਤੁਹਾਨੂੰ ਨੋਟੀਫਿਕੇਸ਼ਨ ਦੇ ਵਿੱਚ ਵੀ ਆ ਜੂ ਤੇ ਤੁਹਾਨੂੰ ਇਸ ਤਰੀਕੇ ਦੀ ਤੁਹਾਡੀ ਪ੍ਰੋਫਾਈਲ ਦੇ ਉੱਤੇ ਵੀ ਇਹ ਚੀਜ਼ ਦਿਖਾਈ ਦੇਊਗੀ। ਤੁਹਾਨੂੰ ਇਹਦਾ ਬਹੁਤ ਜ਼ਿਆਦਾ ਫਾਇਦਾ। ਪਹਿਲਾ ਫਾਇਦਾ ਮੈਂ ਤੁਹਾਨੂੰ ਦੱਸਤਾ ਕਿ ਤੁਸੀਂ ਗਰੋਥ ਦੇ ਵਿੱਚ ਹੋ ਜਾਓਗੇ, ਤੁਹਾਡੀ ਗਰੋਥ ਜਲਦੀ ਹੋਣ ਲੱਗ ਜੂਗੀ, ਤੁਹਾਨੂੰ ਪੈਸੇ ਵੀ ਵਧੀਆ ਬਣਨਗੇ ਆ ਕਿਉਂਕਿ ਤੁਹਾਨੂੰ ਚੈਲੰਜ ਮਿਲਣ ਲੱਗ ਗਏ ਤੇ ਨਾਲ ਦੀ ਨਾਲ ਤੁਹਾਨੂੰ ਇੱਕ ਟਾਰਗੇਟ ਮਿਲਣ ਲੱਗ ਗਿਆ। ਦੂਜੀ ਚੀਜ਼, ਫੇਸਬੁੱਕ ਖੁਦ ਸਪੋਰਟ ਕਰੂਗੀ ਤੁਹਾਨੂੰ ਕਿ ਤੁਸੀਂ ਰਾਈਜ਼ਿੰਗ ਕ੍ਰੀਏਟਰ ਹੋ, ਵਧੀਆ ਕੰਮ ਕਰ ਰਹੇ ਹੋ, ਤਾਂ ਉਹਨਾਂ ਉਹਨਾਂ ਨੂੰ ਹੀ ਇਹ ਜਿਹੜੀ ਆ ਫੇਸਬੁੱਕ ਟੈਗ ਦਿੰਦੀ ਹੈ ਇੱਕ ਹਫ਼ਤੇ ਖਾਤਰ। ਪਹਿਲਾਂ ਇੱਕ ਮਹੀਨੇ ਖਾਤਰ ਦਿੰਦੀ ਹੁੰਦੀ ਸੀਗੀ। ਜੇਕਰ ਤੁਸੀਂ ਕੋਈ ਗੜਬੜ ਕਰਦੇ ਹੋ ਤਾਂ ਤੁਹਾਡੇ ਤੋਂ ਇਹ ਟੈਗ ਲੈ ਲਿਆ ਜਾਊਗਾ। ਜੇਕਰ ਤੁਸੀਂ ਆਪਣੀ ਕੈਟਾਗਰੀ ਚੇਂਜ ਕਰਦੇ ਹੋ ਤਾਂ ਵੀ ਤੁਹਾਡੇ ਤੋਂ ਇਹ ਟੈਗ ਹਟਾ ਲਿਆ ਜਾਊਗਾ। ਤਾਂ ਇੱਕੋ ਕੈਟਾਗਰੀ ਦੀਆਂ ਵੀਡੀਓਜ਼ ਬਣਾਓ, 10-15 ਦਿਨ ਉਹਦੇ ਤੇ ਕੰਮ ਕਰੋ ਤੇ ਇਹ ਵਾਲੇ ਤੁਸੀਂ ਚੈਲੰਜ ਹਰ ਰੋਜ਼ ਪੂਰੇ ਕਰਿਆ ਕਰੋ ਜਿੰਨੇ ਵੀ ਤੁਹਾਡੇ ਤੋਂ ਹੋ ਸਕਦਾਗਾ। ਤੁਹਾਡੀ ਗਰੋਥ ਵੀ ਵਧੀਆ ਹੋਊ, ਮੈਂ ਗਰੰਟੀ ਦਿੰਦਾ, ਰੀਚ ਵੀ ਵਧੂਗੀ, ਨਾਲ ਦੀ ਨਾਲ ਫੇਸਬੁੱਕ ਖੁਦ ਤੁਹਾਨੂੰ ਪ੍ਰਮੋਟ ਕਰੂਗਾ ਅੱਗੇ ਤੋਂ ਅੱਗੇ। ਜੇਕਰ ਤੁਹਾਨੂੰ ਇਹ ਨੌਲੇਜ ਵਧੀਆ ਲੱਗੀ ਆ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਜੇਕਰ ਕੁਝ ਹੋਰ ਫ੍ਰੀ ਦੇ ਵਿੱਚ ਸਿੱਖਣਾ, ਆਪਣਾ ਪੇਜ ਫੋਲੋ ਕਰਕੇ ਰੱਖ ਲਿਓ।